ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਜਸਵਿੰਦਰ ਸਿੰਘ, ਇੰਡੀਆ ਟੀਵੀ ਨਿਊਜ਼ ਪੰਜਾਬ। ਅੱਜ ਅਸੀਂ ਖੜੇ ਹਾਂ ਪਿੰਡ ਬੱਸੀਆਂ ਦੇ ਕਮਿਊਨਿਟੀ ਹਾਲ ਦੇ ਵਿੱਚ, ਜਿੱਥੇ ਕਿ ਡਾਕਟਰ ਭੀਮ ਰਾਓ ਅੰਬੇਦਕਰ ਆਰਮੀ ਦੇ ਸੰਗਠਨ ਵੀਰਾਂ ਨੇ ਰਲ ਮਿਲ ਕੇ, ਜੋ ਕਿ ਪਿਛਲੇ ਕੁਝ ਦਿਨ ਪਹਿਲਾਂ ਜੋ ਕਿ ਅਮਿਤ ਸ਼ਾਹ ਜੀ ਹੈ, ਉਹਨਾਂ ਨੇ ਭੀਮ ਰਾਓ ਜੀ ਦੇ ਕੁਝ ਸੰਬੰਧ ਵਿੱਚ, ਕੁਝ ਡਾਕਟਰ ਸਾਹਿਬ ਦੇ ਸੰਬੰਧ ਵਿੱਚ ਕੁਝ ਅਲਫਾਜ਼ ਬੋਲੇ ਸੀ। ਆਓ ਆਪਾਂ ਬਾਈ ਜੀ ਖੜੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰਾਂ ਨੇ, ਬਹੁਜਨ ਭੀਮ ਆਰਮੀ ਪੰਜਾਬ ਦੇ ਪ੍ਰਧਾਨ ਸਾਹਿਬ ਆਪਣੇ ਨਾਲ ਖੜੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਪੂਰਾ ਮਾਮਲਾ ਕੀ ਹੈ, ਜੋ ਕਿ ਅੱਜ ਸਾਨੂੰ ਝੰਡੇ ਚੱਕ ਕੇ ਇਸ ਕਮਿਊਨਿਟੀ ਹਾਲ ਦੇ ਵਿੱਚ ਪਹੁੰਚਣਾ ਪਿਆ। ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਭੀਮ, ਜੈ ਭਾਰਤ। ਸਾਰੇ ਸਤਿਕਾਰਯੋਗ ਸਾਥੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿੰਨੇ ਵੀ ਸਾਥੀ ਅੱਜ ਪਿੰਡ ਬੱਸੀਆਂ ਵਿੱਚ ਇਕੱਠੇ ਹੋਏ ਨੇ। ਸੋ ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਪਿਛਲੇ ਦਿਨੀਂ ਸਾਡੇ ਭਾਰਤ ਦੇਸ਼ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਜਿਹੜੀ ਕਿ ਬਹੁਜਨ ਸਮਾਜ ਦੇ ਵਿਰੋਧੀ ਸਰਕਾਰ, ਜਿਹੜੀ ਬੀਜੇਪੀ ਦੀ ਸਰਕਾਰ ਹੈ, ਭਾਜਪਾ ਸਰਕਾਰ ਦੇ ਵਿੱਤ ਮੰਤਰੀ ਅਮਿਤ ਸ਼ਾਹ ਵੱਲੋਂ, ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਜੋ ਡਾਕਟਰ ਅੰਬੇਦਕਰ ਬਾਬਾ ਸਾਹਿਬ ਜੀ ਦੇ ਅਪਸ਼ਬਦ ਬੋਲੇ ਗਏ ਸੀ, ਉਹਦੇ ਵਿਰੋਧ ਦੇ ਵਿੱਚ ਅੱਜ ਪਿੰਡ ਬੱਸੀਆਂ ਦੇ ਸਮੂਹ ਸੰਗਤ ਵੱਲੋਂ ਬਹੁਜਨ ਭੀਮ ਆਰਮੀ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ ਹੈਪੀ ਬੱਸੀਆਂ ਦੀ ਅਗਵਾਈ ਵਿੱਚ, ਹਲਕਾ ਰਾਏਕੋਟ ਦੇ ਪ੍ਰਧਾਨ ਮੇਜਰ ਸਿੰਘ ਦੀ ਅਗਵਾਈ ਵਿੱਚ ਔਰ ਮਹਿਲਾ ਮੰਡਲ ਵਿੰਗ ਦੇ ਪ੍ਰਧਾਨ ਸਾਡੇ ਕਿਰਨਜੀਤ ਕੌਰ ਦੀ ਅਗਵਾਈ ਵਿੱਚ ਅੱਜ ਅਸੀਂ ਪਿੰਡ ਬੱਸੀਆਂ ਵਿਖੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਔਰ ਬੀਜੇਪੀ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਅਮਿਤ ਸ਼ਾਹ ਨੂੰ ਆਪਣੀ ਪਾਰਟੀ ਚੋਂ ਬਾਹਰ ਕਰੋ। ਜੇਕਰ ਆਉਣ ਵਾਲੇ ਦਿਨਾਂ ਵਿੱਚ ਇਹਨੂੰ ਪਾਰਟੀ ਚੋਂ ਬਾਹਰ ਨਹੀਂ ਕੀਤਾ ਗਿਆ ਤਾਂ ਪੂਰੇ ਪੰਜਾਬ ਵਿੱਚ ਬਹੁਜਨ ਭੀਮ ਆਰਮੀ ਜਿਹੜੀ ਅੰਦੋਲਨ ਸ਼ੁਰੂ ਕਰੇਗੀ। ਬਹੁਤ ਜਲਦੀ ਹਰ ਜ਼ਿਲ੍ਹੇ ਵਿੱਚ, ਹਰ ਪਿੰਡ ਵਿੱਚ, ਜਿੱਥੇ ਵੀ ਸਾਡੇ ਬਹੁਜਨ ਸਮਾਜ ਰਹਿੰਦੇ ਆ, ਅਸੀਂ ਇਹਨਾਂ ਅੰਦੋਲਨ ਸ਼ੁਰੂ ਕਰਾਂਗੇ ਅਤੇ ਬੀਜੇਪੀ ਸਰਕਾਰ ਨੂੰ 2027 ਵਿੱਚ ਮੂੰਹ ਤੋੜ ਜਵਾਬ ਦੇਵਾਂਗੇ। ਜੈ ਭੀਮ, ਜੈ ਭਾਰਤ।
ਬਹੁਜਨ ਭੀਮ ਆਰਮੀ ਪੰਜਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅਮਿਤ ਸ਼ਾਹ ਮੁਰਦਾਬਾਦ।
ਮੁਰਦਾਬਾਦ,
ਸੈਂਟਰ ਸਰਕਾਰ ਮੁਰਦਾਬਾਦ।
ਮੁਰਦਾਬਾਦ,
ਅਮਿਤ ਸ਼ਾਹ ਅਸਤੀਫਾ ਦਿਓ। ਮੋਦੀ ਸਰਕਾਰ ਅਸਤੀਫਾ ਦਿਓ।
ਅਸਤੀਫਾ ਦਿਓ।
ਸਾਡਾ ਸਨਮਾਨ ਬਹਾਲ ਕਰੋ।
ਬਹਾਲ ਕਰੋ।
ਦਲਿਤਾਂ ਤੇ ਅਤਿਆਚਾਰ ਬੰਦ ਕਰੋ।
ਬੰਦ ਕਰੋ, ਬੰਦ ਕਰੋ। ਬੀਜੇਪੀ ਸਰਕਾਰ ਨੂੰ ਸਾਡੇ ਵੱਲੋਂ ਪੁਰਜ਼ੋਰ ਮੰਗ ਹੈ ਕਿ ਅਮਿਤ ਸ਼ਾਹ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੀਤਾ ਜਾਵੇ, ਨਹੀਂ ਤਾਂ ਫਿਰ ਆਉਣ ਵਾਲੇ ਸਮੇਂ ਵਿੱਚ ਜੋ ਵੀ ਮੁਸ਼ਕਲਾਂ ਆਉਣਗੀਆਂ ਬੀਜੇਪੀ ਸਰਕਾਰ ਦੇ ਲਈ, ਉਹ ਸਾਹਮਣਾ ਕਰਨ ਲਈ ਤਿਆਰ ਰਵੇ। ਬਹੁਜਨ ਸਮਾਜ ਬਾਬਾ ਸਾਹਿਬ ਦੇ ਸਨਮਾਨ ਦੇ ਵਿੱਚ ਹਰ ਪਿੰਡ ਵਿੱਚ, ਹਰ ਘਰ ਵਿੱਚ ਬਾਬਾ ਸਾਹਿਬ ਦੇ ਬੱਚੇ ਜੀਂਦੇ ਆ, ਬਾਬਾ ਸਾਹਿਬ ਦੇ ਬੱਚੇ ਜਾਗਦੇ ਆ। ਡਾਕਟਰ ਅੰਬੇਦਕਰ ਬਾਬਾ ਸਾਹਿਬ ਨੂੰ ਇਦਾਂ ਦੇ ਅਪਸ਼ਬਦ ਕਦੇ ਵੀ ਨਹੀਂ ਅਸੀਂ ਬਰਦਾਸ਼ਤ ਕਰਾਂਗੇ।
ਇਹ ਸੀਗੇ ਜੀ ਭੀਮ ਆਰਮੀ ਪੰਜਾਬ ਸੰਗਠਨ ਦੇ ਪ੍ਰਧਾਨ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਜੋ ਕਿ ਅਮਿਤ ਸ਼ਾਹ ਜੀ ਨੇ ਅਪਸ਼ਬਦ ਬੋਲੇ ਆ, ਉਹ ਬਹੁਤ ਹੀ ਮਾੜੇ ਸ਼ਬਦ ਬੋਲੇ ਆ ਔਰ ਬੀਜੇਪੀ ਸਰਕਾਰ ਨਰਿੰਦਰ ਮੋਦੀ ਸਾਹਿਬ ਨੂੰ ਇਹ ਅਪੀਲ ਵੀ ਕੀਤੀ ਆ ਕਿ ਜਿਹੜਾ ਕਿ ਅਮਿਤ ਸ਼ਾਹ ਆ, ਉਹਨਾਂ ਨੂੰ ਜਿਹੜਾ ਕਿ ਸਰਕਾਰ ਦੇ ਵਿੱਚੋਂ ਬਾਹਰ ਕੀਤਾ ਜਾਵੇ ਤੇ ਨਹੀਂ ਤਾਂ ਪੂਰੇ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਅੰਦੋਲਨ ਹੁੰਦੇ ਰਹਿਣਗੇ। ਆਓ ਜੀ, ਆਪਾਂ ਹੁਣ ਪ੍ਰਧਾਨ ਸਾਹਿਬ ਜਿਹੜੇ ਕਿ ਰਾਏਕੋਟ ਤੋਂ ਡਾਕਟਰ ਭੀਮ ਰਾਓ ਅੰਬੇਦਕਰ ਆਰਮੀ ਦੇ ਪ੍ਰਧਾਨ ਜੀ ਆ, ਉਹਨਾਂ ਨਾਲ ਵੀ ਗੱਲ ਕਰਦੇ ਆ। ਪ੍ਰਧਾਨ ਜੀ, ਤੁਸੀਂ ਵੀ ਜਿਹੜਾ ਅੱਜ ਨੇ ਅਮਿਤ ਸ਼ਾਹ ਜੀ ਨੇ ਲਫ਼ਜ਼ ਬੋਲੇ ਨੇ, ਇਹਨਾਂ ਦੇ ਉੱਤੇ ਪੂਰੀ ਸਮਾਜ ਨੂੰ ਆਪਣੇ ਨੂੰ ਜ਼ਰੂਰ ਚਾਨਣਾ ਪਾਓ ਕਿ ਉਹ ਕੀ ਕਹਿਣਾ ਚਾਹੁੰਦੇ ਸੀ ਔਰ ਕੀ ਕਿਹਾ, ਕਿਉਂ ਕਿਹਾ।
ਮੈਂ ਮੇਜਰ ਸਿੰਘ, ਬਹੁਜਨ ਭੀਮ ਆਰਮੀ ਸੰਗਠਨ ਪੰਜਾਬ ਦਾ ਹਲਕਾ ਇੰਚਾਰਜ ਰਾਏਕੋਟ, ਆਪਣੇ ਵੱਲੋਂ ਔਰ ਸਮੁੱਚੀ ਟੀਮ ਵੱਲੋਂ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਵੱਲੋਂ ਜੋ ਸਾਡੇ ਬਾਬਾ ਸਾਹਿਬ ਪ੍ਰਤੀ ਉਹਨਾਂ ਨੇ ਅਤੀ ਨਿੰਦਣਯੋਗ ਸ਼ਬਦਾਵਲੀ ਦਾ ਪ੍ਰਯੋਗ ਕੀਤਾ, ਅਸੀਂ ਬਹੁਜਨ ਭੀਮ ਆਰਮੀ ਸੰਗਠਨ ਵੱਲੋਂ ਉਸ ਦੀ ਸਖਤ ਨਿੰਦਾ ਕਰਦੇ ਹਾਂ ਔਰ ਸੈਂਟਰ ਸਰਕਾਰ ਨੂੰ ਤਾੜਨਾ ਕਰਦੇ ਹਾਂ। ਜੇਕਰ ਦੇਸ਼ ਦੇ ਗ੍ਰਹਿ ਮੰਤਰੀ ਨੇ ਇਸ ਪ੍ਰਤੀ ਮਾਫੀ ਨਾ ਮੰਗੀ ਔਰ ਅਸਤੀਫਾ ਨਾ ਦਿੱਤਾ ਤਾਂ ਅਸੀਂ ਸੰਘਰਸ਼ ਤੇਜ਼ ਕਰਨ ਲਈ ਮਜਬੂਰ ਹੋਵਾਂਗੇ। ਇਸ ਦੀ ਜ਼ਿੰਮੇਵਾਰ ਸੈਂਟਰ ਸਰਕਾਰ ਹੋਵੇਗੀ। ਔਰ ਅਸੀਂ ਇਹ ਕਹਿੰਦੇ ਹਾਂ, ਸਾਡੇ ਲਈ ਰੱਬ ਸਾਡਾ ਬਾਬਾ ਸਾਹਿਬ ਹੈ। ਅਸੀਂ ਕਿਸੇ ਰੱਬ ਨੂੰ ਨਹੀਂ ਜਾਣਦੇ, ਜਿਨ੍ਹਾਂ ਨੇ ਸਾਨੂੰ ਮੁਕਤੀ ਦਾ ਰਾਹ ਦਿਖਾਇਆ ਔਰ ਸਾਡੇ ਸਮਾਜ ਨੂੰ ਸਿਰ ਉੱਚਾ ਕਰਕੇ ਜਿਉਣ ਦਾ ਹੱਕ ਲੈ ਕੇ ਦਿੱਤਾ। ਸਾਡਾ ਰੱਬ ਤੋਂ ਘੱਟ ਨਹੀਂ। ਰੱਬ ਨੂੰ ਤੁਸੀਂ ਮੰਨਦੇ ਹੋ, 100 ਵਾਰ ਮੰਨੋ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਾਡੇ ਬਾਬਾ ਸਾਹਿਬ ਦਾ ਅਪਮਾਨ ਅਸੀਂ ਕਦਾਚਿਤ ਵੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਬਹੁਜਨ ਭੀਮ ਆਰਮੀ ਵੱਲੋਂ ਇਸ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਜੈ ਭੀਮ, ਜੈ ਭਾਰਤ।
ਇਹ ਸੀਗੇ ਹਲਕਾ ਰਾਏਕੋਟ ਦੇ ਪ੍ਰਧਾਨ ਸਾਹਿਬ, ਇਹਨਾਂ ਨੇ ਵੀ ਪੂਰਨ ਜ਼ੋਰ ਤੇ ਇਹ ਗੱਲ ਕਹੀ ਹੈ ਕਿ ਜੇਕਰ ਅਮਿਤ ਸ਼ਾਹ ਜੀ ਨੂੰ ਮਾਫੀ ਨਹੀਂ ਮੰਗਦੇ ਔਰ ਜਾਂ ਉਹਨਾਂ ਨੂੰ ਸਰਕਾਰ ਵੱਲੋਂ ਅਸਤੀਫਾ ਨਹੀਂ ਦਿੱਤਾ ਜਾਂਦਾ ਤਾਂ ਅਸੀਂ ਪੂਰੇ ਜ਼ੋਰ ਦੇ ਨਾਲ ਇਸ ਸੰਗਠਨ ਨੂੰ ਜਾਰੀ ਰੱਖਾਂਗੇ। ਆਓ ਜੀ, ਆਪਾਂ ਤੁਹਾਨੂੰ ਦਿਖਾਈਏ, ਕੈਮਰਾਮੈਨ ਵੀਰ ਨੂੰ ਅਪੀਲ ਕਰੂੰਗਾ ਨਜ਼ਦੀਕ ਆਉਣ ਕਿ ਇਸ ਟਾਈਮ ਅਮਿਤ ਸ਼ਾਹ ਜੀ ਦਾ ਪੁਤਲਾ ਬਣਾ ਕੇ ਵੀ ਇਸ ਜਗ੍ਹਾ ਤੇ ਫੂਕਿਆ ਜਾਣਾ ਜੀ। ਇਹ ਹੈ ਜੀ ਉਹ ਪੁਤਲਾ ਬਣਾ ਕੇ ਰੱਖਿਆ ਵਾ, ਇਹ ਦਿਖਾਓ ਜੀ।
ਸ਼ਾਹ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਾਜਪਾ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਹੁਜਨ ਸਮਾਜ ਵਿਰੋਧੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅਮਿਤ ਸ਼ਾਹ ਕੁਰਸੀ ਛੋੜੋ!
ਮੁਰਦਾਬਾਦ, ਮੁਰਦਾਬਾਦ!
ਅਮਿਤ ਸ਼ਾਹ ਕੁਰਸੀ ਖਾਲੀ ਕਰੋ!
ਖਾਲੀ ਕਰੋ, ਖਾਲੀ ਕਰੋ!
ਭਾਜਪਾ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅਮਿਤ ਸ਼ਾਹ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸ਼ਾਹ ਕੁਰਸੀ ਛੋੜੋ।
ਕੁਰਸੀ ਛੱਡੋ, ਕੁਰਸੀ ਛੋੜੋ।
ਅੰਮ੍ਰਿਤ ਸ਼ਾਹ ਕੁਰਸੀ ਖਾਲੀ ਕਰੋ।
ਖਾਲੀ ਕਰੋ, ਖਾਲੀ ਕਰੋ।
ਅੰਮ੍ਰਿਤ ਸ਼ਾਹ ਬਹੁਜਨ ਸਮਾਜ ਵਿਰੋਧੀ ਮੁਰਦਾਬਾਦ।
ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਲੁੱਟੂ ਟੋਲਾ ਮੁਰਦਾਬਾਦ। ਮੁਰਦਾਬਾਦ। ਲੁੱਟੂ ਟੋਲਾ ਮੁਰਦਾਬਾਦ। ਮੁਰਦਾਬਾਦ। ਦਲਿਤਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੁੱਟੂ ਟੋਲਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਠੱਗਾਂ ਦਾ ਟੋਲਾ ਮੁਰਦਾਬਾਦ। ਮੁਰਦਾਬਾਦ। ਬਾਬਾ ਸਾਹਿਬ ਤੇਰੀ
ਅੰਮ੍ਰਿਤ ਸ਼ਾਹ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅੰਬਾ ਮਰ ਗਿਆ।
ਮਰ ਗਿਆ, ਮਰ ਗਿਆ।
ਅੰਬਾ ਕੁੱਤਾ ਮਰ ਗਿਆ।
ਮਰ ਗਿਆ, ਮਰ ਗਿਆ।
ਬਾਬਾ ਸਾਹਿਬ ਤੇਰੀ ਸੋਚ ਤੇ ਬਹੁਜਨ ਸਮਾਜ ਵਿਰੋਧੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਕੁੱਤਾ ਮਰ ਗਿਆ।
ਮਰ ਗਿਆ, ਮਰ ਗਿਆ।
ਮੋਦੀ ਕੁੱਤਾ ਮਰ ਗਿਆ।
ਮਰ ਗਿਆ, ਮਰ ਗਿਆ।
ਇੱਧਰ ਨੂੰ ਮੂੰਹ ਕਰਕੇ। ਅੰਮ੍ਰਿਤ ਸ਼ਾਹ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਕੁੱਤਾ ਮਰ ਗਿਆ।
ਮਰ ਗਿਆ, ਮਰ ਗਿਆ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਹੁਜਨ ਸਮਾਜ ਵਿਰੋਧੀ ਸਰਕਾਰ ਬੀਜੇਪੀ।
ਆਪਣੇ ਬਹੁਜਨ ਭੀਮ ਆਰਮੀ ਦੇ ਵੀਰ ਗੁਰਜੰਟ ਸਿੰਘ ਜੀ ਮੀਡੀਆ ਇੰਚਾਰਜ ਨੇ ਜੋ ਵੀ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਅਸੀਂ ਚਾਹੁੰਦੇ ਹਾਂ ਕਿ ਸਮੁੱਚੇ ਸਮਾਜ ਨੂੰ ਇਹ ਗੱਲ ਜ਼ਰੂਰ ਦੱਸੋ, ਜੋ ਅੱਜ ਆਪਾਂ ਨੂੰ ਅਮਿਤ ਸ਼ਾਹ ਜੀ ਦਾ ਪੁਤਲਾ ਫੂਕਣਾ ਪਿਆ, ਇਹ ਮੇਨ ਮੁੱਦਾ, ਮੇਨ ਕਾਰਨ ਕੀ ਹੈਗੇ ਨੇ, ਇਹ ਜ਼ਰੂਰ ਸਾਨੂੰ ਪੂਰੇ ਸਮਾਜ ਨੂੰ ਚਾਨਣਾ ਪਾਓ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸੋ ਮੈਂ ਬੇਨਤੀ ਇਹ ਕਰਦਾ, ਕਿਉਂਕਿ ਜਦੋਂ ਵੀ ਕੋਈ ਸਾਡੇ ਬਾਬਾ ਜੀ ਨੂੰ ਅਪਸ਼ਬਦ ਬੋਲਦਾ, ਉਹ ਅਸੀਂ ਆਪ ਵੀ ਨਹੀਂ ਜਰਦੇ ਜਦੋਂ ਸਾਨੂੰ ਕੋਈ ਮਾੜਾ ਬੋਲੂ। ਹਾਂਜੀ, ਇਹਨਾਂ ਨੇ ਫਿਰ ਵੀ ਸਾਡੇ ਸਤਿਕਾਰਯੋਗ ਡਾਕਟਰ ਭੀਮ ਰਾਓ ਜੋ ਸੰਵਿਧਾਨ ਨੇ, ਜਿਨ੍ਹਾਂ ਨੇ ਸਾਨੂੰ ਹੱਕ ਦਿਵਾਏ, ਗਰੀਬ ਜਨਤਾ ਨੂੰ ਇੱਕ ਘਰਾਂ ਦੇ ਵਿੱਚ ਰਿਜ਼ਕ ਪਹੁੰਚਾਇਆ, ਕੱਖਾਂ ਤੋਂ ਲੱਖਾਂ ਤੱਕ ਇਹ ਲੈ ਕੇ ਆਏ ਸਾਨੂੰ ਸਿਰਜ ਕੇ, ਤੇ ਇਹਨਾਂ ਨੇ ਉਹਨਾਂ ਨੂੰ ਅਪਮਾਨ ਕੀਤਾ, ਉਹਨਾਂ ਦਾ ਅਪਸ਼ਬਦ ਬੋਲ ਕੇ। ਇਹ ਅਸੀਂ ਨਿਖੇਧੀ ਕਰਦੇ ਹਾਂ ਵੀ ਇਹ ਮਾਫੀ ਜ਼ਰੂਰ ਮੰਗੇ ਸਾਤੋਂ ਇੱਕ ਵਾਰੀ, ਜੋ ਵੀ ਸਾਡਾ ਹੱਕ ਬਣਦਾ। ਇਹ ਸਭ ਕੁਝ ਇਹਨਾਂ ਦੀ ਦੇਣ ਸੀ, ਪਰ ਜਦੋਂ ਇਹਨਾਂ ਦਾ ਨਿਰਾਦਰ ਕੀਤਾ ਗਿਆ, ਸਾਡੇ ਪੱਲੇ ਕੁਝ ਨਹੀਂ ਰਿਹਾ। ਇਸੇ ਕਰਕੇ ਅਮਿਤ ਸ਼ਾਹ ਨੂੰ ਉਹਦਾ ਅਹੁਦਾ ਵੀ ਖਾਰਜ ਕੀਤਾ ਜਾਵੇ, ਉਹਨੂੰ ਜੋ ਸਰਕਾਰੀ ਅਹੁਦਾ ਮਿਲਿਆ ਉਹ ਵੀ ਉਹ ਤੋਂ ਖੋਹਿਆ ਜਾਵੇ। ਇਹੀ ਸਾਡਾ ਇੱਕ ਫਰਜ਼ ਆ ਵੀ ਇਹ ਫਰਜ਼ ਅਸੀਂ ਜ਼ਰੂਰ ਨਿਭਾਵਾਂਗੇ। ਜਿੰਨਾ ਚਿਰ ਇਹਦਾ ਹੱਲ ਨਹੀਂ ਹੁੰਦਾ, ਅਸੀਂ ਇਸ ਤਰ੍ਹਾਂ ਹੀ ਨਾਅਰੇਬਾਜ਼ੀ, ਪੁਤਲੇ ਫੂਕਾਂਗੇ।
ਇਹ ਸੀਗਾ ਜੀ ਗੁਰਜੰਟ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਕਿ ਜੇਕਰ ਅਮਿਤ ਸ਼ਾਹ ਜੀ ਪੂਰੇ ਸਮੁੱਚੇ ਸਮਾਜ ਤੋਂ ਬਾਬਾ ਸਾਹਿਬ ਜੀ ਦੇ ਵਿਰੋਧ ਵਿੱਚ ਬੋਲੇ ਗਏ ਅਪਸ਼ਬਦ, ਉਹਨਾਂ ਦੀ ਮਾਫੀ ਨਹੀਂ ਮੰਗਦੇ, ਤਾਂ ਅਸੀਂ ਇਸੇ ਜ਼ੋਰਾਂ ਤੇ ਆਪਣੇ ਸੰਘਰਸ਼ ਨੂੰ ਜਾਰੀ ਰੱਖਾਂਗੇ ਜੀ। ਤੇ ਪ੍ਰਧਾਨ, ਜੇ ਕੋਈ ਸੂਬਾ ਪ੍ਰਧਾਨ ਸਾਹਿਬ ਆਓ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਜੀ।
ਜਿਸ ਤਰ੍ਹਾਂ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕਿਹਾ ਕਿ ਜਿੱਦਾਂ ਤੁਸੀਂ ਡਾਕਟਰ ਅੰਬੇਦਕਰ ਬਾਬਾ ਸਾਹਿਬ ਜੀ ਦਾ ਨਾਮ ਜਪਦੇ ਹੋ, ਜੇ ਕਿਸੇ ਭਗਵਾਨ ਦਾ ਨਾਮ ਜਪਿਆ ਹੁੰਦਾ ਤਾਂ ਸ਼ਾਇਦ ਤੁਹਾਨੂੰ ਸੱਤ ਜਨਮਾਂ ਤੱਕ ਜਿਹੜਾ ਸਵਰਗ ਮਿਲ ਜਾਣਾ ਸੀ। ਔਰ ਮੈਂ ਉਸ ਗ੍ਰਹਿ ਮੰਤਰੀ ਨੂੰ, ਅਮਿਤ ਸ਼ਾਹ ਨੂੰ ਦੱਸਣਾ ਚਾਹੁੰਦਾ ਹਾਂ ਕਿ ਤੁਹਾਡੇ ਪੁਰਖਿਆਂ ਨੂੰ ਉਸ ਭਗਵਾਨ ਨੇ ਸਵਰਗ ਦਿੱਤਾ ਹੋਣਾ, ਕਿਉਂਕਿ ਤੁਹਾਡੇ ਪੁਰਖੇ ਜਿਹੜੇ ਆ ਹਮੇਸ਼ਾ ਬਹੁਜਨ ਸਮਾਜ ਦੀ ਲੁੱਟ ਕਰਦੇ ਆਏ ਆ, ਔਰ ਤੁਸੀਂ ਵੀ ਹੁਣ ਉਹੀ ਢੰਗ ਫੜਿਆ ਵਾ, ਤੁਸੀਂ ਵੀ ਬਹੁਜਨ ਸਮਾਜ ਦੀ ਲੁੱਟ ਕਰਦੇ ਹੋ। ਔਰ ਸਾਨੂੰ ਜੋ ਵੀ ਦਿੱਤਾ ਏ, ਅੱਜ ਅਸੀਂ ਜੋ ਵੀ ਹਾਂ, ਇਸ ਤਨ ਤੇ ਜੋ ਕੱਪੜੇ ਪਾਏ ਆ, ਜੋ ਗੱਡੀਆਂ, ਜੋ ਵੀ ਅੱਜ ਹੈਗੇ ਅਸੀਂ, ਡਾਕਟਰ ਅੰਬੇਦਕਰ ਬਾਬਾ ਸਾਹਿਬ ਦੀ ਦੇਣ ਏ। ਸਾਨੂੰ ਕਿਸੇ ਭਗਵਾਨ ਨੇ ਨਹੀਂ ਪੁੱਛਿਆ। ਜਦੋਂ ਸਾਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੱਤਾ ਜਾਂਦਾ ਸੀ, ਤਾਂ ਸਾਡੇ ਲਈ ਡਾਕਟਰ ਅੰਬੇਦਕਰ ਬਾਬਾ ਸਾਹਿਬ ਨੇ ਲੜਾਈ ਲੜੀ ਆ, ਆਪਣੇ ਚਾਰ ਬੱਚੇ ਸਾਡੇ ਉੱਪਰ ਦੀ ਕੁਰਬਾਨ ਕੀਤੇ ਆ। ਅਸੀਂ ਤਾਂ ਇਸ ਜਿਹੜੇ ਤੁਹਾਡੇ ਨਾਲ ਬਰਾਬਰੀ ਤੇ ਬੈਠਣ ਦੇ ਹੱਕਦਾਰ ਬਣੇ ਆ। ਇਸ ਕਰਕੇ ਤੁਹਾਨੂੰ ਮਿਰਚਾਂ ਲੱਗ ਰਹੀਆਂ ਨੇ ਕਿ ਜਿਸ ਤਰ੍ਹਾਂ ਸਾਡੇ ਜੈ ਭੀਮ ਦੇ ਨਾਅਰੇ ਪਾਰਲੀਮੈਂਟ ਦੇ ਵਿੱਚ ਜਿੱਦਾਂ ਦੇ ਗੂੰਜਣ ਲੱਗੇ ਆ, ਤੁਹਾਨੂੰ ਉਸੇ ਦਿਨ ਦੀਆਂ ਮਿਰਚਾਂ ਲੱਗ ਰਹੀਆਂ। ਔਰ ਮੈਂ ਅਮਿਤ ਸ਼ਾਹ ਔਰ ਮੋਦੀ ਜੀ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਆਦਤ ਪਾ ਲਓ, ਹੁਣ ਡਾਕਟਰ ਅੰਬੇਦਕਰ ਬਾਬਾ ਸਾਹਿਬ ਦੇ ਬਹੁਜਨ ਸਮਾਜ ਦੇ ਬੱਚੇ ਜਾਗ ਚੁੱਕੇ ਆ। ਜੈ ਭੀਮ ਸੁਣਨ ਦੀ ਆਦਤ ਪਾ ਲਓ। ਜੈ ਭੀਮ, ਜੈ ਭਾਰਤ।
ਇਹ ਸੀਗੇ ਸੂਬਾ ਪ੍ਰਧਾਨ ਭੀਮ ਆਰਮੀ ਸੰਗਠਨ ਦੇ। ਇਹਨਾਂ ਨੇ ਵੀ ਕਿਹਾ ਭਾਈ ਜੇਕਰ ਅਮਿਤ ਸ਼ਾਹ ਮਾਫੀ ਨਹੀਂ ਮੰਗਦੇ ਤੇ ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੂਗਾ ਜੀ।